ਹਾਏ ਓਏ, ਅੱਜ ਹੋਰ weight ਘਟ ਗਿਆ। ਹੁਣੀ ਮੈਂ ਮਸ਼ੀਨ ਚੈੱਕ ਕੀਤੀ, ਇਹ ਤਾਂ ਘਟੀ ਹੀ ਜਾਂਦਾ ਰੋਜ਼। ਮੰਮਾ, ਅੱਜ ਫਿਰ weight ਘਟ ਗਿਆ। ਮੈਨੂੰ ਲੱਗਦਾ ਕੰਮ ਔਖਾ ਹੀ ਲੱਗਦਾ ਆ, ਸਮਝ ਹੀ ਨਹੀਂ ਆਉਂਦੀ। ਆ ਤਾਂ ਹੱਥ ਜੇ ਮੈਨੂੰ ਸੁੱਕਦੇ ਹੀ ਦਿਖਾਈ ਦੇਈ ਜਾਂਦੇ ਆ, ਸਰੀਰ ਦੇ ਵਿੱਚ ਕੁਝ ਰਹਿ ਹੀ ਨਹੀਂ ਗਿਆ। ਲੱਤਾਂ ਦਾ ਵੀ ਇਹੀ ਹਾਲ ਬਣੀ ਜਾਂਦਾ ਆ। ਇਹ ਕਿਉਂ ਸਰੀਰ ਮੇਰਾ ਇੰਨਾ ਜ਼ਿਆਦਾ ਥੱਲੇ ਨੂੰ ਜਾਈ ਜਾਂਦਾ? ਨਾਲੇ ਡਾਕਟਰ ਕਹਿੰਦੇ ਤੈਨੂੰ ਐਂਜ਼ਾਈਟੀ ਹੈ, ਜੇ ਸਰੀਰ 'ਚ ਹੀ ਕੱਖ ਨਾ ਰਿਹਾ ਤਾਂ ਕੀ ਬਣੂਗਾ? ਪਰ ਯਾਰ, ਕਹਿੰਦੇ ਹੁੰਦੇ ਜਦੋਂ ਬਿਨਾਂ ਗੱਲ ਤੋਂ weight ਘਟੀ ਜਾਵੇ ਨਾ, ਤਾਂ ਕੋਈ ਨਾ ਕੋਈ ਵੱਡੀ ਬਿਮਾਰੀ ਲੱਗੀ ਹੁੰਦੀ ਆ ਤੁਹਾਨੂੰ। ਇਹ ਮੈਨੂੰ ਔਖਾ ਹੀ ਲੱਗਦਾ, ਇਹ ਤਾਂ ਮੈਂ ਦਿਨੋਂ ਦਿਨ ਨਾ ਡਿੱਗਦੇ ਹੀ ਜਾ ਰਿਹਾ ਆ। ਹਾਂਜੀ ਦੋਸਤੋ, ਜੇ ਤੁਹਾਨੂੰ ਵੀ ਆਪਣੇ weight ਘਟਣ ਦੇ ਉੱਤੇ ਆਹ ਵਾਲਾ ਡਰ ਲੱਗਦਾ ਪਿਆ ਹੈ ਨਾ, ਜੇ ਤੁਹਾਨੂੰ ਐਂਜ਼ਾਈਟੀ ਡਿਪਰੈਸ਼ਨ ਦੇ ਵਿੱਚ ਖਤਰਨਾਕ ਲੱਗ ਰਿਹਾ ਕਿ ਤੁਹਾਡਾ weight ਜਿਹੜਾ ਰੋਜ਼ ਡਿੱਗਦਾ ਜਾ ਰਿਹਾ, ਤਾਂ ਤੁਸੀਂ ਘਬਰਾਇਓ ਨਾ, ਇਹ ਕੁਝ ਨਹੀਂ ਹੋਣ ਲੱਗਾ। ਅਸਲ ਦੇ ਵਿੱਚ ਕੀ ਆ, ਜਦੋਂ ਤੁਹਾਨੂੰ ਐਂਜ਼ਾਈਟੀ ਆਉਂਦੀ ਆ ਨਾ, ਤਾਂ ਤੁਹਾਡੀ ਗੱਟ ਹੈਲਥ ਖਰਾਬ ਹੋ ਜਾਂਦੀ ਆ, ਜਿਹਦੇ ਕਰਕੇ ਤੁਸੀਂ ਜੋ ਵੀ ਖਾਂਦੇ ਹੋ ਸਾਰਾ ਕੁਝ ਚੰਗੀ ਤਰ੍ਹਾਂ ਪਚਦਾ ਹੀ ਨਹੀਂ। ਤੇ ਉਹ ਕੀ ਹੁੰਦਾ ਫਿਰ, ਉਹਦੇ ਨਾਲ ਲਗਾਤਾਰ ਜਿਹੜਾ ਸਾਡਾ weight ਆ ਉਹ ਕਈ ਕਈ ਕਿਲੋ ਡਿੱਗਦਾ ਜਾਂਦਾ ਆ। ਤੇ ਘਬਰਾ ਨਾ ਜਾਇਓ ਕਿਤੇ ਵੀ ਹਾਂ ਵੀ ਬਿਨਾਂ ਗੱਲ ਤੋਂ ਇੰਨਾ ਭਾਰ ਡਿੱਗ ਗਿਆ ਤੇ ਅਸੀਂ ਤਾਂ ਖਰੇ ਹੁਣ ਬਚਣਾ ਹੀ ਨਹੀਂ। ਐਦਾਂ ਦਾ ਕੁਝ ਨਹੀਂ ਹੈਗਾ। ਜਿੱਦਣ ਤੁਹਾਡੀ ਐਂਜ਼ਾਈਟੀ ਕਾਬੂ 'ਚ ਆਉਣ ਲੱਗ ਪਈ ਨਾ, ਤਾਂ ਸਮਝ ਲਓ weight ਵੀ ਵੱਧ ਜਾਣਾ, ਤੁਸੀਂ ਪਹਿਲਾਂ ਵਰਗੇ ਵੀ ਹੋ ਜਾਣਾ। ਨਾ ਇਹ ਸੋਚਿਓ ਵੀ ਬਾਰ-ਬਾਰ ਮੇਰੀਆਂ ਬਾਹਾਂ ਦੇ ਵਿੱਚ ਕੀ ਹੋ ਗਿਆ, ਲੱਤਾਂ ਦੇ ਵਿੱਚ ਕੀ ਹੋ ਗਿਆ, ਕੁਝ ਨਹੀਂ ਹੋਣਾ। ਜੇ ਤੁਹਾਨੂੰ ਵੀ ਇਹੋ ਜਿਹੀ ਸਮੱਸਿਆ ਹੈਗੀ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰ ਲਿਓ।